ਤੁਹਾਡੇ ਸਤਿਕਾਰਯੋਗ ਸਾਡੇ ਭੈਣ ਜੀ ਮਨਪ੍ਰੀਤ ਅਖਤਰ ਜੀ ਸਵਰਗੀ, ਉਹ ਵੀ ਗਾਇਕੀ ਦੇ ਮੈਦਾਨ 'ਚ ਆਏ ਤੇ ਉਹਨਾਂ ਨੇ ਆਪਣੀਆਂ ਵਿਲੱਖਣ ਪੈੜਾਂ ਪਾਈਆਂ।
ਹਾਂਜੀ ਹਾਂਜੀ, ਹਾਂਜੀ। ਜੀ ਜੀ।
ਉਹ ਪੰਜਾਬੀ ਗਾਇਕੀ ਤੋਂ ਸ਼ੁਰੂ ਕਰਕੇ ਉਹਨਾਂ ਬਾਲੀਵੁੱਡ ਤੱਕ ਸਾਰੀ ਦੁਨੀਆ ਜਾਣਦੀ ਹੈ ਜੀ।
ਜੀ ਸਰ, ਜੀ ਸਰ।
ਉਹਨਾਂ ਨੇ ਕੈਸੇ ਕੈਸੇ ਗੀਤ ਗਾਏ ਔਰ ਵੱਡੇ ਵੱਡੇ ਜਿਹੜੇ ਚੈਨਲਸ 'ਤੇ ਚੱਲਦੇ ਆ ਕੰਪੀਟੀਸ਼ਨ ਗਾਇਕੀ ਦੇ ਨਵੇਂ ਮੁੰਡਿਆਂ ਕੁੜੀਆਂ ਲਈ, ਯੰਗ ਜਨਰੇਸ਼ਨ ਲਈ, ਉਹਦੇ ਵਿੱਚ ਉਹ ਜੱਜ ਦੀ ਭੂਮਿਕਾ ਵੀ ਨਿਭਾਉਂਦੇ ਰਹੇ ਤੇ ਉਹਨਾਂ ਦੀ ਫਿਰ ਗਾਇਕੀ ਦੀ ਕਿੱਦਾਂ ਸ਼ੁਰੂਆਤ ਹੁੰਦੀ ਹੈ ਜੀ?
ਹਾਂਜੀ ਹਾਂਜੀ, ਹਾਂਜੀ ਹਾਂਜੀ, ਜੀ।
ਮੇਰੇ ਜ਼ਿਹਨ 'ਚ ਆ ਗਈ ਗੱਲ, ਵਿਸਰ ਚੱਲੀ ਸੀਗੀ।
ਹਾਂਜੀ ਹਾਂਜੀ, ਇਹ ਕਿਉਂਕਿ ਖਾਨ ਸਾਡੀ ਰਗਾਂ ਜੀ, ਤੁਹਾਨੂੰ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ ਵੀ ਬਲੱਡ 'ਚ ਹੀ ਸਾਡੇ ਸੀਗਾ ਗਾਇਕੀ ਤਾਂ। ਉਹ ਬਚਪਨ 'ਚ ਇੱਕ ਆਪਣਾ ਯਮਲਾ ਸਾਹਿਬ ਦਾ ਗੀਤ ਹੁੰਦਾ ਸੀਗਾ, ਠੰਡੀ ਠੰਡੀ ਹਵਾ ਚੰਨਾ ਪੈਂਦੀਆਂ ਪਹਾੜਾਂ ਵੇ, ਆ ਜਾ ਮੇਰੇ ਮਾਹੀ ਜਦ ਤੇਰੇ ਤੋਂ।
ਜੀ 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 ਜੀ
ਉਹ ਛੋਟੀ ਜਿਹੀ ਹੁੰਦੀ, ਐਡੀ ਕੁ ਹੁੰਦੀ, ਗੁਣਗੁਣਾਉਂਦੀ ਹੁੰਦੀ, ਨੇ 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 ਨਾ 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 ਨੇ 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 ਨਾ ਨਾ ਨੇ।
ਜੀ, ਵਾਹ,
ਆਵਾਜ਼ ਤਾਂ ਉਹਦੀ ਮਤਲਬ ਬੋਲ ਤਾਂ ਨਹੀਂ ਪਤਾ ਲੱਗਦਾ, ਨੇ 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 ਨੇ, ਤੋ ਐਦਾਂ ਗੁਣਗੁਣਾਉਂਦੀ। ਬਜ਼ੁਰਗਾਂ ਨੂੰ ਸਾਨੂੰ ਪਤਾ ਸੀ ਇਹਦੇ ਵਿੱਚ ਕੁੜੀ 'ਚ ਹੈਗਾ ਕੁਛ, ਤਾਂ ਫਿਰ ਉਹਨੂੰ ਮਿਊਜ਼ਿਕ ਰਖਾਇਆ।
ਜੀ ਜੀ ਜੀ। ਅੱਛਾ,
ਮਿਊਜ਼ਿਕ ਰਖਾਉਣ ਤੋਂ ਬਾਅਦ ਫਿਰ ਐਮ ਏ ਮਿਊਜ਼ਿਕ ਦੀ ਕਰਾਈ।
ਵਾਹ ਵਾਹ,
ਐਮ ਏ ਤੋਂ ਬਾਅਦ ਐਮ ਏ ਉਹਨੇ government college for women Patiala ਕੀਤੀ, ਤੇ ਫਿਰ ਐਮ ਫਿਲ 'ਚ ਵੀ ਉਹਨੇ ਐਡਮਿਸ਼ਨ ਲਈ।
ਅੱਛਾ ਜੀ ਜੀ।
ਉਦੋਂ ਬਾਅਦ ਐਮ ਏ ਕਰਾ ਕੇ ਅਸੀਂ ਫਿਰ ਉਹਨੂੰ R S D R S D college Firozpur 'ਚ ਬੀ ਐਡ ਕਰਵਾਈ।
ਅੱਛਾ ਜੀ।
ਬੀ ਐਡ ਤੋਂ ਬਾਅਦ ਫਿਰ ਉਹ ਜੋਬ ਮਿਲ ਗਈ ਬੇਟੀ ਨੂੰ।
ਜੀ
ਜੋਬ ਤਾਂ ਸਰ ਸੌਰੀ ਬਾਅਦ 'ਚ ਮਿਲੀ ਹੈ।
ਜੀ
ਫਿਰ ਉਹਦਾ ਵਿਆਹ ਕਰਤਾ ਤੇ ਵਿਆਹ ਤੋਂ ਬਾਅਦ ਉਹਨੂੰ ਜੋਬ ਮਿਲ ਗਈ।
ਜੀ।
ਤੇ ਵਿਆਹ ਤੱਕ ਤਾਂ ਅਸੀਂ ਉਹਨੂੰ ਗਾਇਕੀ ਦੇ ਖੇਤਰ 'ਚ ਨਹੀਂ ਪਾਇਆ ਸੀ, ਕਿਉਂਕਿ ਉਹਦਾ ਹਸਬੈਂਡ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਐਡੀ ਵਧੀਆ ਗਾਇਕਾ ਹੈ, ਕਿਉਂਕਿ ਮਿਊਜ਼ਿਕ ਦੇ ਖੇਤਰ 'ਚ ਉਹਨੇ ਬੜੀਆਂ ਕਾਲਜ ਲੈਵਲ 'ਤੇ ਮੱਲਾਂ ਮਾਰੀਆਂ ਸੀ, ਯੂਥ ਫੈਸਟੀਵਲਾਂ 'ਚ ਗੋਲਡ ਮੈਡਲ ਜਿੱਤੇ ਸੀ।
ਅੱਛਾ ਜੀ। ਜੀ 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 ਜੀ।
ਤਾਂ ਫਿਰ ਉਹਦੇ ਇਨ-ਲਾਜ਼ ਕਹਿੰਦੇ ਵੀ ਤੇਰੀ ਐਡੀ ਵਧੀਆ ਗਾਇਕੀ ਹੈਗੀ ਹੈ ਤੇ ਸਾਨੂੰ ਕੋਈ ਓਬਜੈਕਸ਼ਨ ਨਹੀਂ ਜੇ ਤੂੰ ਪੂਰਾ ਐਜ਼ ਏ ਪ੍ਰੋਫੈਸ਼ਨਲ ਤੂੰ ਗਾਇਕ ਬਣਨਾ ਚਾਹੁੰਦੀ ਆ ਤਾਂ।
ਹਾਂਜੀ, ਆਉਣਾ ਚਾਹੁੰਦਾ ਚਾਹੁੰਦੇ ਹੋ।
ਫਿਰ ਉਹਨਾਂ ਨੇ ਕੰਪੀਟੀਸ਼ਨ ਵੀ ਲੜੇ ਉੱਥੇ, ਜਿਹੜਾ ਪਤਾ ਨਹੀਂ ਸਾਰੇ ਗਾਮਾ ਪਾ ਸੀ ਕਿ ਕਿਹੜਾ ਸੀਗਾ, ਉਹ 'ਚੋਂ ਲਤਾ ਜੀ ਤੋਂ ਉਹਨਾਂ ਨੂੰ ਗੋਲਡ ਵੀ ਮਿਲਿਆ।
ਜੀ ਜੀ ਜੀ
ਤਾਂ ਇੱਦਾਂ ਕਰਕੇ ਫਿਰ ਉਹਨੂੰ ਮੌਕਾ ਮਿਲਿਆ ਫਿਲਮਾਂ 'ਚ ਬੋਲਣ ਦਾ, ਗਾਉਣ ਦਾ, ਤੇ ਫਿਰ ਉਹ ਕੈਸਟਾਂ ਵੀ ਉਹਨਾਂ ਨੇ ਕਰਾਤੀਆਂ।
ਜੀ ਹਾਂਜੀ, ਬਿਲਕੁਲ
ਉਹ ਚੰਗਾ ਨਾਮ ਨਾ ਬਣ ਗਿਆ, ਦਿਲਸ਼ਾਦ ਜਿੰਨਾ ਹੀ ਉਹ ਨਾਂ ਉਹਨਾਂ ਦਾ ਬਣ ਗਿਆ।
ਬਿਲਕੁਲ,
ਫੋਰਨ ਕੰਟਰੀ 'ਚ ਵੀ ਬੜੇ ਟੂਰ ਲਾਏ ਉਹਨਾਂ ਨੇ, ਹਾਂਜੀ।
ਜੀ ਜੀ ਜੀ
ਤੇ ਇੱਦਾਂ ਕਰਕੇ ਉਹ ਉਹ ਵੀ ਇੱਕ ਆਪਦੇ ਆਪ 'ਚ ਮੇਰੀ ਜਿਹੜੀ ਛੋਟੀ ਸਿਸਟਰ ਸੀ, ਮਿਊਜ਼ਿਕ ਦੇ ਖੇਤਰ 'ਚ ਬੜੀ ਵੱਡੀ ਸ਼ਖਸੀਅਤ ਬਣੀ। ਹਾਂਜੀ
ਜੀ ਜੀ। ਉਹਨਾਂ ਦੇ ਬੇਟੇ ਵੀ ਬਹੁਤ ਵਧੀਆ ਗਾਇਕ ਨੇ, ਉਹਨਾਂ ਬਾਰੇ ਜ਼ਿਕਰ ਕਰੋ ਜੀ, ਉਹ ਥੋੜ੍ਹਾ ਦੱਸੋ ਸਾਡੇ ਦਰਸ਼ਕਾਂ ਨੂੰ।
ਹਾਂਜੀ ਹਾਂਜੀ। ਮੇਰਾ ਛੋਟਾ ਭਾਣਜਾ ਲਵੀ ਅਖਤਰ ਹੈ ਜੀ, ਉਹ ਮਿਊਜ਼ਿਕ ਦਾ ਬੜਾ ਵਧੀਆ ਸਿਆਣਾ ਹੈ ਔਰ ਡਾਇਰੈਕਸ਼ਨ ਦਿੰਦਾ ਹੈ।
ਜੀ ਜੀ, ਬਿਲਕੁਲ,
ਗੈਰੀ ਸੰਧੂ ਵਗੈਰਾ ਔਰ ਖਾਨ ਸਾਹਿਬ ਨੂੰ ਵੀ ਉਹਨੇ ਰਿਕਾਰਡ ਕੀਤਾ, ਕਾਫੀ ਤਕੜੇ ਤਕੜੇ ਗਾਇਕਾਂ ਨੂੰ ਉਹਨੇ ਰਿਕਾਰਡ ਕੀਤਾ।
ਜੀ
ਤੇ ਮੇਰਾ ਵੱਡਾ ਭਾਣਜਾ ਨਵੀਦ ਅਖਤਰ, ਜਿਹੜਾ ਅੱਜ ਕੱਲ੍ਹ ਕੈਨੇਡਾ ਮੰਗਿਆ ਹੋਇਆ, ਉਹ ਐਡਮਿੰਟਨ 'ਚ ਹੈ ਕੁੜੀ ਪੀ ਆਰ, ਤੇ ਉਹ ਸ਼ਾਰਟਲੀ ਜਾ ਰਿਹਾ ਕੈਨੇਡਾ।
ਜੀ ਜੀ,
ਉਹ ਵੀ ਬੜੇ ਅੱਛੇ ਅੱਛੇ ਆਪਦੀਆਂ ਆਪਦੇ ਲੈਵਲ ਮਤਲਬ ਤਰੀਕੇ ਨਾਲ ਨਾ ਨਵੀਆਂ ਕੰਪੋਜੀਸ਼ਨ ਬਣਾ ਕੇ ਪੁਰਾਣੇ ਗੀਤਾਂ ਨੂੰ ਵੀ ਗਾ ਰਿਹਾ ਤੇ ਆਪਣੇ ਨਵੇਂ ਨਵੇਂ ਗੀਤ ਵੀ ਗਾ ਰਿਹਾ। ਉਹਦੇ ਕਈ ਗੀਤ ਆਏ ਆ ਵਰਕਾ ਤੇ ਇੱਦਾਂ ਦੇ ਕਾਫੀ ਗੀਤ ਮਕਬੂਲ ਹੋਏ ਆ ਜੀ।
ਬਹੁਤ ਵਧੀਆ ਗੱਲ ਹੈ ਜੀ ਜੀ।